ਇਸ ਯਾਤਰਾ ਨੂੰ ਹੁਣ ਸਟੈਪ ਬਾय ਸਟੈਪ ਸਮਝਦੇ ਹਾਂ। ਸਭ ਤੋਂ ਪਹਿਲਾਂ ਧੁਨੀ ਨੂੰ ਸਮਝਾਂਗੇ, ਫਿਰ ਸਿਮਰਨ ਦੇ ਪ੍ਰਕਾਰ ਸਮਝਾਂਗੇ, ਨਾਲ ਨਾਲ ਇਹਦੇ ਰੈਫਰੈਂਸ ਸੁਣਦੇ ਹਾਂ। ਸ਼ਰੀਰ, ਮੁਖ ਅਤੇ ਸ਼- ਉਚਾਰਨ ਕੀਤੀ ਗਈ ਕਿਸੇ ਵੀ ਸਿਮਰਨ ਦੇ ਅੰਦਰ ਪੈਦਾ ਹੋਣ ਵਾਲੀ ਪਹਿਲੀ ਧੁਨੀ ਦਾ ਜਿਹੜਾ ਉਦਗਮ ਸਥਲ ਹੈ, ਉਹ ਹੈ ਪਰਾਵਾਣੀ। ਹਰ ਇੱਕ ਸਿਮਰਨ, ਹਰ ਇੱਕ ਬਾਣੀ ਦਾ ਪਹਿਲਾ ਸਥਲ, ਜਿਹੜੀ ਕਿ ਆਪਾਂ ਗੱਲ ਕਰ ਰਹੇ ਸੀਗੇ, ਨਾਭੀ ਤੋਂ ਉਤਪੰਨ ਹੁੰਦੀ ਹੈ। ਇਹਦੇ ਉੱਤੇ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਨੇ ਬਹੁਤ ਬਹੁਤ ਵਿਸਤਾਰ ਉੱਤੇ ਲਿਖਿਆ ਹੋਇਆ ਹੈ ਤੇ ਗਾਇਆ ਵੀ ਹੈ। ਸਿਮਰਨ ਦੀ ਪਹਿਲੀ ਸ਼ੁਰੂਆਤ ਨਾਭੀ ਤੋਂ, ਜਿਹਨੂੰ ਤੁਸੀਂ ਕਹਿ ਸਕਦੇ ਹੋ ਪਰਾਵਾਣੀ। ਜਿਹੜੀ ਤੁਸੀਂ ਬਾਣੀ ਇਸ ਟਾਈਮ ਮੇਰੀ ਆਵਾਜ਼ ਸੁਣ ਰਹੇ ਹੋ, ਕਿਸੇ ਵੀ ਇਨਸਾਨ ਦੀ ਆਵਾਜ਼ ਸੁਣ ਰਹੇ ਹੋ, ਉਸ ਆਵਾਜ਼ ਦੇ ਪੈਦਾ ਹੋਣ ਤੋਂ ਪਹਿਲਾਂ ਜਿਹੜੀ ਗੱਲ ਨਹੀਂ ਕਹੀ ਗਈ, ਜਿਹੜੀ ਗੱਲ ਹਜੇ ਤੱਕ ਤੁਹਾਡੇ ਤੱਕ ਨਹੀਂ ਪਹੁੰਚੀ, ਜਿਹੜੀ ਗੱਲ ਨੂੰ ਕਹਿਣ ਵਾਲੇ ਨੇ ਵੀ ਹਜੇ ਤੱਕ ਵਿਜ਼ੂਅਲਾਈਜ਼ ਨਹੀਂ ਕੀਤਾ, ਜਿਹੜੇ ਸਿਰਫ ਇਮੋਸ਼ਨਸ ਦੇ ਅੰਦਰ ਹੈ, ਉਹ ਪਰਾਵਾਣੀ ਹੈ।